ਤੁਸੀਂ ਕਹਿ ਰਹੇ ਹੋ ਪੁਲਸੀਆ ਜ਼ਬਰ ਨੂੰ ਰੋਕ ਕਿੱਦਾਂ ਸਕਦੇ ਆ? ਸਰਕਾਰ ਤਰਕ ਦੇ ਰਹੀ ਹੈ ਜੀ, ਕਹਿੰਦੇ ਪੁਲਿਸ ਦਾ ਮਨੋਬਲ ਤੋੜਨ ਦੇ ਲਈ ਇਕੱਠ ਕੀਤੇ ਜਾ ਰਹੇ ਨੇ।
ਕਿਹੜਾ ਮਨੋਬਲ? ਜਿਹੜਾ ਇਹਨਾਂ ਨੇ ਪੀਲੀਭੀਤ ਦੇ ਵਾਲੇ ਮੁੰਡੇ ਮਾਰ ਕੇ ਵਿਖਾਇਆ, ਜਾਂ ਕਿਹੜਾ ਪੀਲਾ ਇਹਨਾਂ ਨੇ ਕਿਹੜਾ ਮਨੋਬਲ ਵਿਖਾਇਆ ਨਰਿੰਦਰਦੀਪ ਨੂੰ ਸੋਲਾਂ ਥਾਈਂ ਕਰੰਟ ਲਾ ਕੇ, ਜਾਂ ਆ ਜਿਹੜੇ ਦੋ ਮੁੰਡੇ ਮਾਰੇ ਹੁਣ ਅਬੋਹਰ ਵਾਲੇ ਕੇਸ ਵਾਲੇ। ਤੁਸੀਂ ਬਲੀਵ ਕਰਿਓ ਜੇ ਮੈਂ ਉਹਨਾਂ ਦੇ ਵੱਡੇ ਬ੍ਰਦਰ ਤੇ ਉਹਨਾਂ ਦੇ ਬੱਚਿਆਂ ਕੋਲੇ ਬੈਠਾ ਸੀ, ਵੱਡਾ ਹਾਲ ਸੀ, ਭਰਿਆ ਸੀ, ਔਰ ਮੈਂ ਹੈਰਾਨ ਤੇ ਪਰੇਸ਼ਾਨ ਹੋ ਗਿਆ ਕਿਉਂਕਿ ਉੱਥੇ ਇੱਕ ਅਜੀਬ ਕਿਸਮ ਦੀ ਚੁੱਪ ਸੀ, ਖਾਮੋਸ਼ੀ ਸੀ। ਔਰ ਉਹ ਖਾਮੋਸ਼ੀ ਪਤਾ ਕਾਹਦੀ ਸੀ? ਡਰ ਦੀ, ਕਿ ਸਾਡੇ ਮੂੰਹੋਂ ਕੁਛ ਨਾ ਨਿਕਲ ਜੇ ਕਿ ਅਗਲਾ ਨੰਬਰ ਸਾਡਾ ਲੱਗ ਜੇ। ਤਾਂ ਮੈਨੂੰ ਉਹ ਦੱਸਣ ਲੱਗੇ, ਮੈਨੂੰ ਆਂਦੇ ਸਰ ਸਾਨੂੰ ਜਦੋਂ ਧਮਕੀ ਆਉਂਦੀ ਆ ਨਾ ਤਾਂ ਸਾਨੂੰ ਅੱਗੋਂ ਲੋਕ ਕਹਿੰਦੇ ਨੇ ਕਿ ਪੁਲਿਸ ਵਾਲੇ ਕਿ ਐਂ ਕਰੋ ਗੱਲ ਨਿਬੇੜ ਲਓ, ਤੁਹਾਡੀ ਸੈਟਲਮੈਂਟ ਕਰਾ ਦਿੰਨੇ ਆ, ਜੇ ਸੈਟਲਮੈਂਟ ਹੋ ਜੂਗੀ ਨਾ ਤੁਹਾਡੀ ਤਾਂ ਬਚ ਜੂਗੇ। ਪੁਲਿਸ ਇਸ ਲਈ ਬਣਾਈ ਗਈ ਕਿ ਉਹ ਸੈਟਲਮੈਂਟ ਕਰਾਵੇ। ਅੱਸੀ ਹਜ਼ਾਰ ਪੁਲਿਸ ਗਿਆ ਹੈ ਤੇ ਸੱਠ ਤੋਂ ਸੱਤਰ ਪਰਸੈਂਟ ਸਿਰਫ ਵੀਆਈਪੀ ਡਿਊਟੀ ਤੇ ਨੇ, ਸੱਠ ਤੋਂ ਸੱਤਰ ਪਰਸੈਂਟ ਵੀਆਈਪੀ ਡਿਊਟੀ ਤੇ ਹੈ। ਤਿੰਨ ਤੋਂ ਚਾਰ ਬੈਠੇ ਹੁੰਦੇ ਪੁਲਿਸ ਚੌਂਕੀ ਸਿਰਫ, ਉਹ ਰੋਕ ਲੈਣਗੇ ਡਰੱਗ ਵਾਲਿਆਂ ਨੂੰ, ਔਰ ਉਹ ਵੀ ਤਿੰਨ ਤੋਂ ਚਾਰ ਸੱਤ ਵਜੇ ਤੋਂ ਬਾਅਦ ਸ਼ਰਾਬ ਦੇ ਡੱਕ ਜਾਂਦੇ ਨੇ ਤੇ ਦਰਵਾਜ਼ੇ ਬੰਦ ਹੋ ਜਾਂਦੇ ਨੇ। This is the way police perform. ਲੋਕਾਂ ਦੇ ਨਾ ਕਿ ਪੁਲਸੀਏ ਦੀ ਯਾਰੀ ਮਾੜੀ ਤੇ ਦੋਸਤੀ ਹੈ, ਪਤਾ ਨਾ ਕਦੋਂ ਫਿਰ ਜੇ। ਨਹੀਂ, ਉਹ ਬਾਈ ਨੇਚਰ ਐ ਨਹੀਂ ਹੁੰਦੇ, ਉੱਤੋਂ ਆਰਡਰ ਨਾਲ ਫਿਰ ਜਾਂਦੇ ਨੇ ਵਿਚਾਰੇ।
ਹੂੰ ਸਰਕਾਰ ਇਹ ਵੀ ਕਹਿ ਰਹੀ ਹੈ ਜੇ ਪੁਲਿਸ ਕੋਈ ਕੰਮ ਨਹੀਂ ਕਰਦੀ ਤਾਂ ਵੀ ਧਰਨੇ, ਜੇ ਕਰਦੀ ਹੈ ਤਾਂ ਵੀ ਧਰਨੇ। ਕਹਿੰਦੇ ਜਾਵੇ ਤਾਂ ਜਾਵੇ ਕਿੱਧਰ ਨੂੰ?
ਕੀ ਇੱਕ ਬੰਦੇ ਦੇ, ਇੱਕ ਸ਼ਰੀਫ ਮੁੰਡੇ ਦੇ ਜਿਹੜਾ ਚਾਰ ਭਾਸ਼ਾਵਾਂ ਜਾਣਦਾ ਸੀ, ਟੀਚਰ ਵੀ ਸੀ, ਉਹਦੇ ਸੋਲਾਂ ਥਾਂ ਕਰੰਟ ਲਾ ਕੇ ਮਾਰ ਦਿਓਗੇ? ਇਹ ਕੰਮ ਹੈ ਤੁਹਾਡਾ?
ਜੀ ਜੇ ਕੋਈ ਕਿਸੇ ਦੇ ਬੱਚੇ ਨੂੰ ਚੱਕਦਾ, ਕਿਡਨੈਪ ਕਰਦਾ ਏ, ਫਿਰ ਉਹਨੂੰ ਫੜਿਆ ਜਾਂਦਾ ਏ, ਉੱਤੋਂ ਪੁਲਿਸ ਤੇ ਹਮਲਾ ਕਰੇ ਤਾਂ ਪੁਲਿਸ ਆਪਣੀ ਸੇਫਟੀ 'ਚ ਉਹਦੇ ਤੇ ਹਥਿਆਰ ਵੀ ਨਾ ਚੱਕੇ।
ਪਹਿਲਾਂ ਤਾਂ ਇਹ ਆਂਦੇ ਅਸੀਂ ਐਨਕਾਊਂਟਰ ਕਰਤਾ, ਬਾਅਦ ਜਾਂਦੇ ਨਹੀਂ ਪੁਲਿਸ ਤਾਂ ਉਹਨਾਂ ਨੂੰ ਲੈ ਕੇ ਜਾ ਰਹੀ ਸੀ, ਅਟੈਕ ਹੋ ਗਿਆ, ਉਹ ਚੋਂ ਦੋਨੇ ਮਾਰੇ ਗਏ, ਬਾਕੀ ਪੁਲਿਸ ਨੂੰ ਕੁਝ ਨਹੀਂ ਹੋਇਆ। ਕਮਾਲ ਨਿਸ਼ਾਨੇ ਪਤੰਦਰਾ ਉਹਨਾਂ ਦੇ, ਜਿਹਨੇ ਕੀਤਾ ਸੀ, ਜਦ ਕਿ ਉਹਨਾਂ ਦਾ ਫੈਮਿਲੀ ਡਿਸਪਿਊਟ ਸੀ, ਉਹਨੂੰ ਫੜ ਕੇ ਮਾਰਿਆ ਗਿਆ। ਉਹ ਆਰਡਰ ਕਿਹਦਾ ਸੀ? ਵੈਸੇ ਤਾਂ ਓਪਨ ਘੁੰਮ ਰਹੀ ਆ ਉਹ ਗੱਲ, ਬਹੁਤ ਟੌਪ ਤੋਂ ਆਰਡਰ ਆਇਆ ਸੀ, ਉਹ ਉੱਤੋਂ ਆਰਡਰ ਆਇਆ ਸੀ ਮਾਰਨ ਦਾ, ਔਰ ਮੁੰਡੇ ਨੂੰ ਮੁੱਦਾ ਪਾ ਕੇ ਗੋਲੀ ਮਾਰੀ ਗਈ। ਉਹ ਚੋਂ ਤਾਂ ਜ਼ਰਾ ਪੋਸਟਮਾਰਟਮ ਲੈ ਲਓ ਕਿੰਨੀ ਗੋਲੀ ਗੋਲੀ ਨੇੜਿਓਂ ਵੱਜੀ ਹੈ। ਆ ਮੈਂ ਆਪਾਂ ਗੱਲਾਂ ਕਰ ਰਹੇ ਹਾਂ, ਤੁਹਾਡੇ ਇਹਦੇ ਤੇ ਹੀ ਵੇਖਿਓ ਜੇ ਕਿੰਨੇ ਕਮੈਂਟ ਕਰਨਗੇ, ਉਹਨਾਂ ਦੇ ਕਿਤੇ ਕਮੈਂਟ ਪੜ੍ਹਿਓ ਜੇ ਕੋਈ ਸਾਰਥਕ ਹੁੰਦਾ ਹੈ। ਕਈ ਤਾਂ ਹਿੰਦੀ 'ਚ ਹੀ ਕਰੀ ਜਾਂਦੇ, ਉਹਨਾਂ ਨੂੰ ਪਤੰਦਰਾਂ ਨੂੰ ਪੰਜਾਬ ਦੀ ਬੜੀ ਚਿੰਤਾ ਹੋ ਗਈ ਹੈ, ਆ ਸ਼ਾਇਦ ਦਿੱਲੀ ਵਾਲਿਆਂ ਦੇ ਨਾਲ ਹੀ ਆ ਗਏ ਹੈ। ਕੀ ਭਗਵੰਤ ਸਿੰਘ ਮਾਨ ਨੇ, ਕੁਲਤਾਰ ਸਿੰਘ ਸੰਧਵਾਂ ਨੇ ਬੁੱਢੇ ਨਾਲੇ ਤੇ ਤੁਰ ਕੇ ਕਿਹਾ ਨਹੀਂ ਸੀ ਕਿ ਇਹ ਗਲਤ ਪਾਣੀ ਹੈ, ਕਾਲਾ ਪਾਣੀ ਹੈ, ਬੰਦ ਹੋਣਾ ਚਾਹੀਦਾ?
ਕੀ ਭਗਵੰਤ ਮਾਨ ਸੇਤੀਆ ਪੇਪਰ ਮਿੱਲ ਹੈ ਮੁਕਤਸਰ, ਰਪਾਣਾ, ਗੋਨਿਆਣਾ ਤੇ ਰੂੜੇ ਰੂੜਿਆਂ ਵਾਲੀ ਦੇ ਵਿੱਚ, ਕੀ ਉੱਥੇ ਬਹਿ ਕੇ ਭਗਵੰਤ ਮਾਨ ਰੋਇਆ ਨਹੀਂ ਸੀ? ਰੋਇਆ ਨਹੀਂ ਸੀ ਕਿ ਪਾਣੀ ਗੰਦਾ ਹੈ? ਔਰ ਜਿਹੜਾ ਬੰਦਾ ਜਵਾਬ ਨਾ ਦੇ ਪਾਵੇ ਆਪਦੀ ਜਨਤਾ ਦਾ, ਜਿਨ੍ਹਾਂ ਨੇ ਉਹਨੂੰ ਵੋਟਾਂ ਪਾ ਕੇ ਚੁਣਿਆ ਹੈ, ਲਾਹਨਤ ਆ ਉਸ ਬੰਦੇ ਤੇ, ਚਾਹੇ ਉਹ ਕੋਈ ਐਮਐਲਏ ਹੋਵੇ, ਚਾਹੇ ਕੋਈ ਮਿਨਿਸਟਰ ਹੋਵੇ, ਚਾਹੇ ਮੁੱਖ ਮੰਤਰੀ ਹੋਵੇ। ਉਹ ਭੁੱਲ ਜਾਣਗੇ ਸਾਰੀਆਂ ਸੰਧੀਆਂ ਗਿਣਾਵਾਂ ਕਾਂਗਰਸ ਨੇ ਅਠਤਾਲੀ, ਬਵੰਜਾ, ਸੱਠ, ਆਪਣਾ ਜਿਹੜਾ ਰੀਆਰਗੇਨਾਈਜੇਸ਼ਨ ਐਕਟ ਹੈ ਛਿਆਹਠ, ਫਿਰ ਛਿਹੱਤਰ, ਅੱਸੀ, ਪਚਾਸੀ, ਆਪਣਾ ਜਿਹੜਾ ਅਮਰਿੰਦਰ ਸਿੰਘ ਦਾ ਸੀ ਤਿੰਨ। ਇਹ ਕਿਹਨੇ ਕਿਹਨੇ ਕੀਤੇ ਆ? ਇਹ ਸੰਨ ਜਿਹੜੇ ਇਹਨਾਂ ਦੀਆਂ ਹੀ ਕਰਤੂਤਾਂ ਨੇ, ਜਿਹਦੇ ਚ ਅਕਾਲੀ ਬੀਜੇਪੀ ਵੀ ਆਏ ਨੇ ਔਰ ਬਾਅਦ ਚ ਹੁਣ ਇਨਕਲਾਬੀ ਆ ਗਿਆ।
ਪੁਲਿਸ ਦੇ ਜ਼ਬਰ ਖਿਲਾਫ ਤਪਾ ਮੰਡੀ ਦੇ ਵਿੱਚ ਵੱਡਾ ਇਕੱਠ ਹੁੰਦਾ ਏ। ਸੋ ਵੱਖ-ਵੱਖ ਸ਼ਖਸੀਅਤਾਂ ਪਹੁੰਚਦੀਆਂ ਨੇ, ਇਨਸਾਫ ਪਸੰਦ ਲੋਕ ਨੇ ਜਿਹੜੇ ਇੱਥੇ ਇਕੱਠੇ ਹੁੰਦੇ ਨੇ। ਬਾਈ ਅਮਿਤੋਜ ਮਾਨ ਨੇ ਸਾਡੇ ਨਾਲ, ਗੱਲ ਕਰਦੇ ਆ। ਮਾਨ ਸਾਹਿਬ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਆ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖ ਰਹੇ ਹੋ ਜੀ ਫਿਰ, ਪੰਜਾਬ ਦੇ ਲੋਕ ਹੁੰਮ ਹਮਾ ਕੇ ਪਹੁੰਚੇ ਨੇ ਤੇ ਆਉਣ ਵਾਲਾ ਟਾਈਮ ਕਿੱਦਾਂ ਦਿਖ ਰਿਹਾ ਜੀ?
ਦੇਖੋ, ਸਾਰਾ ਕੁਝ ਇਹਨਾਂ ਨੇ ਹੀ ਕਰਨਾ ਟਵਾਣਾ ਸਾਹਿਬ। ਜੇ ਐਂ ਆ ਜਾਣਗੇ ਤੇ ਇਕੱਲੇ ਆ ਨਹੀਂ ਜਾਣਗੇ, ਜਿਵੇਂ ਮੈਂ ਆਪਦੇ ਬੋਲਦਿਆਂ ਵੀ ਕਿਹਾ, ਇਸ ਗੱਲ ਤੇ ਪਹਿਰਾ ਵੀ ਦੇਣਾ ਪਊਗਾ। ਪਹਿਰਾ ਕੀ ਹੁੰਦਾ ਕਿ ਜਦੋਂ ਤੁਸੀਂ ਆਪਦੇ ਰਿਸ਼ਤੇਦਾਰਾਂ 'ਚ ਗੱਲ ਕਰੋ, ਯਾਰਾਂ ਦੋਸਤਾਂ ਨਾਲ ਗੱਲ ਕਰੋ, ਸੱਥ 'ਚ ਗੱਲ ਕਰੋ। ਸਾਡਾ ਅਮੂਮਨ ਹੈ, ਹੁਣ ਵਿਆਹ ਹੋਵੇ, ਪੰਜ ਮਿੰਟ ਵਧਾਈ ਦੇਣ ਤੋਂ ਬਾਅਦ ਅਸੀਂ ਰਾਜਨੀਤੀ ਡਿਸਕਸ ਕਰਦੇ ਹਾਂ। ਰਾਜਨੀਤੀ ਕਿਹੜੀ? ਜਿਹੜੀਆਂ ਚਲਾਕੀਆਂ ਸਿੱਖੀਆਂ ਨੇ ਆ ਬਾਦਲ ਅਮਰਿੰਦਰ ਸਿੰਘ ਹਰਿਆਂ ਤੋਂ ਜਾਂ ਇੰਦਰਾ ਵਰਗੀਆਂ ਤੋਂ, ਉਹ ਚਲਾਕੀਆਂ ਦੀ ਗੱਲ ਕਰਦੇ ਹਾਂ। ਉਹਦੀ ਬਜਾਏ ਅਸੀਂ ਉਹਨਾਂ ਨੀਤੀਆਂ ਦੀ ਗੱਲ ਕਿਉਂ ਨਾ ਕਰੀਏ ਕਿ ਯਾਰ ਐਂ ਹੋਣਾ ਚਾਹੀਦਾ। ਔਰ ਜਦੋਂ ਐ ਹੋ ਗਿਆ, ਪੰਜਾਬ ਬਦਲ ਜਾਊਗਾ। ਅਸੀਂ ਚਲਾਕੀਆਂ ਸਿੱਖ ਗਏ ਰਾਜਨੀਤਿਕ, ਚੇਤਨਾ ਨਹੀਂ, ਵਿਜ਼ਨ ਨਹੀਂ ਕਿ ਪੰਜਾਬ ਬੈਟਰ ਕਿਵੇਂ ਹੋ ਸਕਦਾ। ਰੌਲਾ ਪਾ ਕੇ ਇੱਕ ਤੋਂ ਦੂਜਾ ਬਦਲ ਕੇ, ਦੂਜੇ ਤੋਂ ਤੀਜਾ ਬਦਲ ਕੇ ਥੋੜੀ ਬਦਲ ਸਕਦੇ ਆ। ਨੀਤੀ ਬਣਾਓ, ਬੰਦਾ ਜਿਹੜਾ ਮਰਜ਼ੀ ਆਈ ਜਾਵੇ। ਅੱਜ ਆਪਾਂ ਪੁਲਸੀਆ ਜ਼ਬਰ ਨੂੰ ਰੋਕ ਕਿਵੇਂ ਸਕਦੇ ਆਂ ਕਾਫੀ ਹੱਦ ਤੱਕ, ਉਹਦੀ ਗੱਲ ਕੀਤੀ ਹੈ ਅਸੀਂ।
ਤੁਸੀਂ ਕਹਿ ਰਹੇ ਹੋ ਪੁਲਸੀਆ ਜ਼ਬਰ ਨੂੰ ਰੋਕ ਕਿੱਦਾਂ ਸਕਦੇ ਆ, ਸਰਕਾਰ ਤਰਕ ਦੇ ਰਹੀ ਹੈ ਜੀ, ਕਹਿੰਦੇ ਪੁਲਿਸ ਦਾ ਮਨੋਬਲ ਤੋੜਨ ਦੇ ਲਈ ਇਕੱਠ ਕੀਤੇ ਜਾ ਰਹੇ ਨੇ।
ਕਿਹੜਾ ਮਨੋਬਲ? ਜਿਹੜਾ ਇਹਨਾਂ ਨੇ ਪੀਲੀਭੀਤ ਦੇ ਵਾਲੇ ਮੁੰਡੇ ਮਾਰ ਕੇ ਵਿਖਾਇਆ, ਜਾਂ ਕਿਹੜਾ ਪੀਲਾ ਇਹਨਾਂ ਨੇ ਕਿਹੜਾ ਮਨੋਬਲ ਵਿਖਾਇਆ ਨਰਿੰਦਰਦੀਪ ਨੂੰ ਸੋਲਾਂ ਥਾਈਂ ਕਰੰਟ ਲਾ ਕੇ, ਜਾਂ ਆ ਜਿਹੜੇ ਦੋ ਮੁੰਡੇ ਮਾਰੇ ਹੁਣ ਅਬੋਹਰ ਵਾਲੇ ਕੇਸ ਵਾਲੇ। ਮੈਂ ਉੱਥੇ ਗਿਆ ਜੋ ਸੰਜੇ ਵਰਮਾ ਜੀ ਗੁਜ਼ਰੇ ਨੇ, ਮੈਨੂੰ ਤੁਸੀਂ ਬਲੀਵ ਕਰਿਓ ਜੇ ਮੈਂ ਉਹਨਾਂ ਦੇ ਵੱਡੇ ਬ੍ਰਦਰ ਤੇ ਉਹਨਾਂ ਦੇ ਬੱਚਿਆਂ ਕੋਲੇ ਬੈਠਾ ਸੀ, ਵੱਡਾ ਹਾਲ ਸੀ, ਭਰਿਆ ਸੀ, ਔਰ ਮੈਂ ਹੈਰਾਨ ਤੇ ਪਰੇਸ਼ਾਨ ਹੋ ਗਿਆ ਕਿਉਂਕਿ ਉੱਥੇ ਇੱਕ ਅਜੀਬ ਕਿਸਮ ਦੀ ਚੁੱਪ ਸੀ, ਖਾਮੋਸ਼ੀ ਸੀ। ਔਰ ਉਹ ਖਾਮੋਸ਼ੀ ਪਤਾ ਕਾਹਦੀ ਸੀ? ਡਰ ਦੀ, ਕਿ ਸਾਡੇ ਮੂੰਹੋਂ ਕੁਛ ਨਾ ਨਿਕਲ ਜੇ ਕਿ ਅਗਲਾ ਨੰਬਰ ਸਾਡਾ ਲੱਗ ਜੇ। ਫਿਰ ਮੈਂ ਉਹਨਾਂ ਨਾਲ ਕੱਲੇ ਕੱਲੇ ਨਾਲ ਗੱਲ ਕੀਤੀ। ਫਿਰ ਮੈਂ ਕੱਲ ਗੋਨੇ ਵਾਲੇ ਸੀ ਅਸੀਂ ਪਰਸੋਂ, ਕਿਉਂਕਿ ਉੱਥੇ ਨਰਿੰਦਰਦੀਪ ਦਾ ਮਾਰਚ ਸੀ, ਉੱਥੇ ਗੱਲ ਕੀਤੀ। ਜਦੋਂ ਉੱਥੇ ਗੱਲ ਕੀਤੀ ਤਾਂ ਉਹਦੇ 'ਚ ਮੈਨੂੰ ਇੱਕੋ ਗੱਲ ਮੈਂ ਕਰ ਰਿਹਾ ਸੀਗਾ ਕਿ ਯਾਰ ਇਹਨਾਂ ਨਾਲ ਗੱਲ ਕੀ ਕਰੀਏ? ਤਾਂ ਮੈਨੂੰ ਉਹ ਦੱਸਣ ਲੱਗੇ, ਮੈਨੂੰ ਆਂਦੇ, ਸਰ ਸਾਨੂੰ ਜਦੋਂ ਧਮਕੀ ਆਉਂਦੀ ਆ ਨਾ, ਤਾਂ ਸਾਨੂੰ ਅੱਗੋਂ ਲੋਕ ਕਹਿੰਦੇ ਨੇ ਕਿ ਪੁਲਿਸ ਵਾਲੇ ਕਿ ਐਂ ਕਰੋ, ਗੱਲ ਨਿਬੇੜ ਲਓ, ਤੁਹਾਡੀ ਸੈਟਲਮੈਂਟ ਕਰਾ ਦਿੰਨੇ ਆ, ਜੇ ਸੈਟਲਮੈਂਟ ਹੋ ਜੂਗੀ ਨਾ ਤੁਹਾਡੀ ਤਾਂ ਬਚ ਜੂਗੇ। ਹੁਣ ਮੈਨੂੰ ਦੱਸੋ, ਪੁਲਿਸ ਇਸ ਲਈ ਬਣਾਈ ਗਈ ਕਿ ਉਹ ਸੈਟਲਮੈਂਟ ਕਰਾਵੇ? ਤੇ ਫੇਰ ਭਾਈ ਅਸੀਂ ਉਹਨਾਂ ਨੂੰ ਪ੍ਰੋਟੈਕਸ਼ਨ ਮਨੀ ਦੇ ਦਿੰਨੇ ਆ, ਤੁਹਾਨੂੰ ਤਨਖਾਹਾਂ ਕਿਉਂ ਦੇ ਰਹੇ ਆ? ਅੱਸੀ ਹਜ਼ਾਰ ਪੁਲਿਸ ਗਿਆ ਹੈ ਤੇ ਸੱਠ ਤੋਂ ਸੱਤਰ ਪਰਸੈਂਟ ਸਿਰਫ ਵੀਆਈਪੀ ਡਿਊਟੀ ਤੇ ਨੇ। ਸੱਠ ਤੋਂ ਸੱਤਰ ਪਰਸੈਂਟ ਵੀਆਈਪੀ ਡਿਊਟੀ ਤੇ ਹੈ। ਤਿੰਨ ਤੋਂ ਚਾਰ ਬੈਠੇ ਹੁੰਦੇ ਪੁਲਿਸ ਚੌਂਕੀ ਸਿਰਫ, ਉਹ ਰੋਕ ਲੈਣਗੇ ਡਰੱਗ ਵਾਲਿਆਂ ਨੂੰ, ਔਰ ਉਹ ਵੀ ਤਿੰਨ ਤੋਂ ਚਾਰ, ਸੱਤ ਵਜੇ ਤੋਂ ਬਾਅਦ ਸ਼ਰਾਬ ਦੇ ਡੱਕ ਜਾਂਦੇ ਨੇ ਤੇ ਦਰਵਾਜ਼ੇ ਬੰਦ ਹੋ ਜਾਂਦੇ ਨੇ। This is the way police perform. ਇਹਦੇ ਲਈ ਸੁਪਰੀਮ ਕੋਰਟ ਦਾ ਵਰਡਿਕਟ ਆਇਆ ਸੀ ਕਿ ਪੁਲਿਸ ਦਾ ਰਿਫਾਰਮ ਕਰੋ। ਇੱਕ ਹੋਰ ਗੱਲ ਮੈਂ ਪੁਲਿਸੀਆਂ ਨੂੰ ਲੈ ਕੇ ਵੀ ਕਹਿਣਾ, ਉਹ ਬੰਦੇ ਨੇ ਕਿਤੇ ਕਿਸੇ ਬੰਦੇ ਦੀ, ਕਿਸੇ ਮਹਿਕਮੇ ਦੇ ਬੰਦੇ ਦੀ, ਈਵਨ ਤੁਸੀਂ ਤੇ ਮੈਂ ਪ੍ਰਾਈਵੇਟ ਵਾਲੇ ਵੀ, ਚੌਵੀ ਘੰਟੇ ਡਿਊਟੀ ਹੁੰਦੀ ਹੈ ਪੁਲਿਸ ਵਾਲਿਆਂ ਦੀ ਹੁੰਦੀ ਵਿਚਾਰਿਆਂ ਦੀ। ਇੱਥੇ ਮੈਂ ਵਿਚਾਰੇ ਕਹੂੰਗਾ ਉਹਨਾਂ ਨੂੰ। ਚੌਵੀ ਘੰਟੇ ਡਿਊਟੀ, ਔਰ ਉਤਲੇ ਆਫੀਸਰਾਂ ਦੀ ਨਹੀਂ, ਥੱਲੜਿਆਂ ਦੀ। ਕਦੋਂ ਮਰਜ਼ੀ ਸੱਦ ਲੈਂਦੇ, ਤੂੰ ਡਿਊਟੀ ਤੇ ਹੈ। ਯਾਰ, this is totally inhuman. ਇਹ ਕੋਈ ਬੰਦਿਆਂ ਵਾਲੀ ਗੱਲ ਹੈ? ਇਹਨਾਂ ਦੀਆਂ ਸ਼ਿਫਟਾਂ ਕਿਉਂ ਨਹੀਂ ਹੁੰਦੀਆਂ? ਆ ਜਿਹੜੇ ਸੱਤਰ ਪਰਸੈਂਟ ਆ ਵੀਆਈਪੀਆਂ ਨੂੰ ਲੱਗੇ ਸਲੂਟ ਮਾਰਦੇ, ਇਹਨਾਂ ਨੂੰ ਹੁਣ ਖਤਰਾ ਹੋ ਗਿਆ। ਪਹਿਲਾਂ ਤਾਂ ਹੈ ਨਹੀਂ ਸੀ, ਸਡਨਲੀ ਖਤਰਾ ਹੋ ਗਿਆ ਇਹਨਾਂ ਨੂੰ। ਇਹ ਇੱਧਰ ਲਾਓ ਲੋਕਾਂ ਦੀ ਸੇਫਟੀ ਤੇ, ਬਾਹਰ ਤਾਂ ਹੈ ਨਹੀਂ ਹੈ। ਤੇ ਜਦ ਕਿ ਇੱਥੇ ਸਾਡੇ ਤਾਂ ਇੱਥੇ ਬੰਬ ਵੀ ਬੜੇ ਚੱਲਦੇ, ਉਹਨਾਂ ਤਾਂ ਚੱਲਦੇ ਨਹੀਂ। ਇਹ ਕੀ ਹੋ ਗਿਆ? ਸਾਡੀ ਪੁਲਿਸ ਹੋਵੇ, ਸਾਡੀਆਂ ਏਜੰਸੀਆਂ ਹੋਣ, ਉਹਨਾਂ ਦਾ ਰਾਜਨੀਤੀਕਰਨ ਹੋ ਗਿਆ। ਰਾਜਨੀਤੀਕਰਨ ਤੋਂ ਮੇਰਾ ਭਾਵ ਕੀ ਹੈ ਕਿ ਜਿਹਦੀ ਸਰਕਾਰ ਹੈ ਉਹ ਆਪਦੇ ਹਿਸਾਬ ਨਾਲ ਪਰਚੇ ਬਣਵਾਉਂਦੀ ਹੈ, ਆਪਦੇ ਹਿਸਾਬ ਨਾਲ ਇਨਵੈਸਟੀਗੇਸ਼ਨਾਂ ਕਰਦੀ ਹੈ। ਇਹ ਕੋਈ ਕਾਨੂੰਨ ਹੈ? ਮਤਲਬ ਜਿਹਦੀ ਸਰਕਾਰ ਉਹ ਪੰਜ ਸਾਲ ਕੁੱਟੇ, ਦੂਜੇ ਮਰਨ, ਔਰ ਹਰ ਸਰਕਾਰ ਵਾਰੀ-ਵਾਰੀ ਐਂ ਕਰੇ। ਆ ਕਿੰਨੀਆਂ ਪਾਰਟੀਆਂ ਨੇ, ਕੱਲ ਅਸੀਂ ਉੱਥੇ ਸੀ, ਤੁਸੀਂ ਐ ਨਹੀਂ ਸੀ, ਪਰਸੋਂ ਆਪਣਾ ਆ ਆ ਤਲਵੰਡੀ ਅਖਲੀਆ ਹੈ, ਉੱਥੇ ਇੱਕ ਪੁਲ ਆ ਹੋ ਰਹੀ ਹੈ ਪਬਲਿਕ ਹੀਅਰਿੰਗ ਕੱਲ ਨੂੰ।
ਹਾਂ, ਕੱਲ ਹੈ ਜੀ।
ਕੱਲ ਅਸੀਂ ਉਹ ਦੋ ਦਿਨ ਪਹਿਲਾਂ ਉੱਥੇ ਸੀ ਕਿ ਉਹਨਾਂ ਨੇ ਆਪਦੇ ਦੁੱਖ ਰੋਏ। ਮੈਂ ਕਿਹਾ ਗੱਲ ਸੁਣੋ, ਜਦੋਂ ਦੁੱਖ ਰੋ ਰਹੇ ਹੋ ਤਾਂ ਅਸੀਂ ਖੜੇ ਆਂ। ਆ ਤੁਹਾਡਾ ਐਮਐਲਏ ਕਿੱਧਰ ਗਿਆ? ਜਦ ਕਿ ਪੂਰਾ ਇਲਾਕਾ ਆਇਆ ਸੀ ਉੱਥੇ, ਪੂਰੇ ਪਿੰਡ ਸੀਗੇ। ਮੈਂ ਕਿਹਾ ਤੁਹਾਡਾ ਐਮਐਲਏ ਕਿੱਥੇ ਹੈ? ਤੁਹਾਡਾ ਆਪੋਜੀਸ਼ਨ ਵਾਲਾ ਲੀਡਰ ਕਿੱਥੇ ਜਿਹੜਾ ਇੱਥੇ ਆ ਰਿਹਾ ਸੀ? ਉਹ ਹੈ ਨਹੀਂ। ਤੇ ਮੈਂ ਕਿਹਾ ਜਦੋਂ ਫੈਕਟਰੀ ਲੱਗ ਗਈ, ਰੱਬ ਨਾ ਕਰੇ ਜੇ ਲੱਗ ਗਈ, ਤਾਂ ਉਹਦੇ ਠੇਕੇ ਲੈਣੇ ਸਭ ਤੋਂ ਪਹਿਲਾਂ ਆ ਜਾਣਗੇ।
ਇਹ ਕਿਹੋ ਜਿਹੇ ਸਾਡੇ ਐਮਐਲਏ ਜਿਹੜੇ ਲੋਕਾਂ ਚ ਆਉਂਦੇ ਹੀ ਨਹੀਂ ਜਿੱਤਣ ਤੋਂ ਬਾਅਦ, ਆਉਂਦੇ ਆ ਤਾਂ ਇਕੱਲਾ ਮੱਥਾ ਟੇਕਣ ਜਾਂ ਵਿਆਹ ਸ਼ਾਦੀ ਤੇ ਹੱਥ ਜੋੜਨ ਤੇ ਜਾਂ ਠੇਕੇ ਲੈਣ ਤੇ ਕਰਪਸ਼ਨ ਕਰਨ। ਤੇ ਉਹ ਜਿਹੜਾ ਲੋਟ ਲੋਟੂ ਟੋਲਾ ਹੁੰਦਾ ਜਿਹੜਾ ਪਹਿਲਾਂ ਕਾਂਗਰਸੀਆਂ ਨਾਲ ਸੀ, ਉਦੋਂ ਪਹਿਲਾਂ ਅਕਾਲੀਆਂ ਤੇ ਬੀਜੇਪੀ ਨਾਲ ਸੀ, ਉਹ ਹੁਣ ਆਪ ਵਾਲਿਆਂ ਨਾਲ ਲੱਗਿਆ ਫਿਰਦਾ। ਜੱਗ ਵੇਖ ਲਓ, ਹਰ ਐਮਐਲਏ ਦੇ ਆਸੇ-ਪਾਸੇ ਸਾਰੇ ਉਹੀ ਠੇਕੇ ਹੁਣ ਇੱਧਰ ਜਾ ਰਹੇ ਨੇ। ਇਹ ਕੀ ਹੋ ਰਿਹਾ ਹੈ? ਇਹਨੂੰ ਰੋਕੂਗਾ ਕਿਵੇਂ? ਹੁਣ ਆਪਾਂ ਕਹਿ ਰਹੇ ਹਾਂ ਅਗਲੇ ਇਹਨਾਂ ਨੂੰ ਲਿਓ, ਜੇ ਉਹ ਵੀ ਗੰਦੇ ਨਿਕਲ ਗਏ ਫੇਰ। ਸੋ ਤੈਅ ਇਹ ਕਰੋ ਕਿ ਜਿਹੜੇ ਵੀ ਨਵੇਂ ਆਉਣ ਉਹ ਕਿਹੜੀਆਂ ਸ਼ਰਤਾਂ ਤੇ ਆਉਣਗੇ, ਉਹ ਸ਼ਰਤਾਂ ਲਿਖੀਆਂ ਜਾਣ। ਇਨਕਲਾਬ ਕਹਿ ਕੇ ਨਹੀਂ ਆਉਂਦਾ, ਡਿਟੇਲ ਲਿਖਣੀ ਪੈਂਦੀ ਹੈ ਕਿ ਪੁਲਸੀਆ ਜ਼ਬਰ ਕਿਵੇਂ ਰੁਕੂਗਾ, ਉਹਦੀ ਡਿਟੇਲ ਹੈ, ਅਸੀਂ ਲਿਖ ਕੇ ਦੇ ਰਹੇ। ਰੇਤਾ ਮੁਫਤ ਕਿਵੇਂ ਹੋਊਗਾ, ਮੁਫਤ ਹੋਣ ਦੇ ਨਾਲ ਨਾਲ ਲੋਕਾਂ ਨੂੰ ਫ੍ਰੀ ਕਿਵੇਂ ਮਿਲੂਗਾ ਤੇ ਗਵਰਨਮੈਂਟ ਦਾ ਰੈਵਨਿਊ ਕਿਵੇਂ ਵਧੂਗਾ, ਉਹ ਸਭ ਲਿਖਿਆ ਹੋਵੇ ਵਿੱਚ। ਐਂ ਹੀ ਕੋਈ ਤੀਹ ਤੋਂ ਪੈਂਤੀ ਮਸਲੇ ਨੇ ਜਿਹਦੇ ਚ ਮੈਡੀਕਲ ਆਊ, ਐਜੂਕੇਸ਼ਨ ਆਊ, ਰੈਵਨਿਊ ਵਧਾਉਣਾ ਆਊ, ਸੋ ਮੈਨੀ ਥਿੰਗਸ। ਉਹ ਪੈਂਤੀ ਦੇ ਪੈਂਤੀ ਡਿਟੇਲ ਚ ਲਿਖੇ ਹੋਣ। ਫਿਰ ਉਹਦੇ ਲਈ ਗੋ ਇੱਥੇ ਲੋਕਾਂ ਨੂੰ ਆ ਕੇ ਐਫੀਡੇਵਿਟ ਦਿਓ ਕਿ ਇਹ ਕਰਾਂਗੇ। ਉਦੋਂ ਬਾਅਦ ਨਾ ਕਰਨ ਫੇਰ ਕਿਉਂ ਜੀ, ਫੇਰ ਵੀ ਨਹੀਂ ਕਹਿਣਗੇ ਤਾਂ ਆਪਾਂ ਅਦਾਲਤ 'ਚ ਵੀ ਲਿਜਾਵਾਂਗੇ ਤੇ ਅਗਲੀ ਵਾਰੀ ਜੁੱਤੀਆਂ ਮਾਰ ਕੇ ਭਜਾਵਾਂਗੇ। ਸੋ ਕੌਣ ਬਣ ਰਿਹਾ ਹੈ ਅਹਿਮ ਨਹੀਂਗਾ, ਕਿਹੜੀਆਂ ਸ਼ਰਤਾਂ ਤੇ ਬਣ ਰਿਹਾ ਉਹ ਅਹਿਮ ਹੈ। ਅੱਜ ਵੀ ਉਹੀ ਗੱਲ ਕੀਤੀ ਹੈ ਕਿ ਪੁਲਿਸ ਸਾਡੇ ਚੋਂ ਹੀ ਆਈ ਹੈ, ਇੱਕ ਤਾਂ ਉੱਤੋਂ ਨਹੀਂ ਡਿੱਗੀ, ਇਹਨਾਂ ਨੂੰ ਉੱਤੋਂ ਜਿਹੜਾ ਹੁਕਮ ਹੁੰਦਾ ਇਹ ਉਹਦੇ ਹਿਸਾਬ ਨਾਲ ਫਿਰਦੇ ਨੇ। ਲੋਕ ਆਂਹਦੇ ਨੇ ਕਿ ਪੁਲਸੀਏ ਦੀ ਯਾਰੀ ਮਾੜੀ ਤੇ ਦੋਸਤੀ ਹੈ, ਪਤਾ ਨਾ ਕਦੋਂ ਫਿਰ ਜੇ। ਨਹੀਂ, ਉਹ ਬਾਈ ਨੇਚਰ ਐ ਨਹੀਂ ਹੁੰਦੇ, ਉੱਤੋਂ ਆਰਡਰ ਨਾਲ ਫਿਰ ਜਾਂਦੇ ਨੇ ਵਿਚਾਰੇ। ਆ ਲੱਖੇ ਵਾਲੀ ਘਟਨਾ ਵੀ ਆਰਡਰ ਹੋਇਆ ਅੱਧੇ ਘੰਟੇ ਦੇ ਅੰਦਰ ਅੰਦਰ ਤੇ ਅੱਗੇ ਜਾ ਕੇ ਰੁੱਖ ਬਦਲ ਗਿਆ। ਪਹਿਲਾਂ ਤਾਂ ਮਾਫੀ ਮੰਗ ਰਹੇ ਸੀ ਆਪਦੀ ਗਲਤੀ ਦੀ। ਸੋ ਆਰਡਰ ਉਹਦਾ ਪਾਰਦਰਸ਼ੀ ਹੋ ਸਕੇ ਤੇ ਜਿਹਨੇ ਇਹੋ ਜਿਹਾ ਗੰਦਾ ਆਰਡਰ ਦਿੱਤਾ ਉਹਨੂੰ ਪਨਿਸ਼ ਕਰ ਸਕੀਏ, ਉਹਦੇ ਲਈ ਅਸੀਂ ਇੱਕ ਪ੍ਰੋਜੈਕਟ ਆ ਕਰ ਜੋ ਆਲਰੇਡੀ ਐਗਜ਼ਿਸਟਿੰਗ ਹੈ, ਲਾਅ ਬਣਿਆ ਹੋਇਆ ਦੋ ਹਜ਼ਾਰ ਸੱਤ ਚ ਪੀਏਸੀ ਦਾ, ਪਬਲਿਕ ਕੰਪਲੇਂਟ ਅਥਾਰਟੀ, ਉਹਦੇ ਵਿੱਚ ਅਮੈਂਡਮੈਂਟ ਕਰਨ ਦੇ ਅਸੀਂ ਨੌ ਨੁਕਤੇ ਦਿੱਤੇ ਨੇ। ਉਹ ਨੌ ਨੁਕਤਿਆਂ ਤੋਂ ਬਾਅਦ ਇਹ ਜਿਹੜੀ ਬਾਡੀ ਹੋਊਗੀ ਇਫੈਕਟਿਵ ਹੋ ਜੂਗੀ, ਤੇ ਐਫ ਆਈ ਆਰ ਤੋਂ ਬਾਅਦ ਵੀ ਤੇ ਐਫ ਆਈ ਆਰ ਤੋਂ ਪਹਿਲਾਂ ਵੀ ਜੇ ਕਿਸੇ ਨਾਲ ਜ਼ਬਰ ਹੋ ਰਿਹਾ ਤਾਂ ਆਪਾਂ ਉਹਦੇ ਤੇ ਕੰਟਰੋਲ ਕਰਕੇ ਉਹਨੂੰ ਸਜ਼ਾ ਵੀ ਦਿਵਾਵਾਂਗੇ ਕਿ ਫਿਕਸ ਟਾਈਮ 'ਚ, ਮਤਲਬ ਅਸੀਂ ਕਹਿ ਰਹੇ ਹਾਂ ਨੱਬੇ ਦਿਨ, ਨੱਬੇ ਦਿਨਾਂ ਦੇ ਅੰਦਰ ਉਹਨੂੰ ਕਰਨਾ ਪਊਗਾ ਉਹ, ਔਰ ਉਹਨਾਂ ਦੀ ਜਿਹੜੀ ਕਾਰਵਾਈ ਹੋਊਗੀ ਉਹ ਪਾਰਦਰਸ਼ੀ ਹੋਊਗੀ, ਉਹ ਮੇਲ ਤੇ ਪਾਈ ਜਾਊਗੀ ਤੇ ਜਿਹੜਾ ਆਈਓ ਹੋਊਗਾ ਇਹਨਾਂ ਨੂੰ ਜਵਾਬਦੇਹ ਹੋਊਗਾ, ਨਾ ਕਿ ਆਪਦੇ ਐਸਐਸਪੀ ਨੂੰ, ਜਿਹੜੀ ਕੰਪਲੇਂਟ ਪੀਏਸੀ ਕਰੂਗੀ ਔਰ ਉਹ ਵੀ ਪਾਰਦਰਸ਼ੀ ਹੋਊ। ਉਹਨਾਂ ਨੂੰ ਚੁਣਨ ਦਾ ਤਰੀਕਾ ਸਟੇਟ ਵਾਈਜ਼, ਡਿਵੀਜ਼ਨ ਵਾਈਜ਼, ਉਹ ਵੀ ਬਹੁਤ ਪ੍ਰੋਪਰਲੀ ਲਿਖ ਕੇ ਲੋਕਾਂ 'ਚ ਦੇਵਾਂਗੇ, ਤੁਹਾਨੂੰ ਵੀ ਦੇਵਾਂਗੇ। So this is the way ਆਪਾਂ ਪੁਲਿਸ ਨੂੰ ਕਿਵੇਂ ਰੋਕ ਸਕਦੇ ਹਾਂ। ਵਰਨਾ ਮੈਂ ਤੁਹਾਨੂੰ ਲਿਖ ਕੇ ਦਿੰਨਾ, ਅਗਲੇ ਸੌ ਸਾਲ ਵੀ ਐਂ ਹੀ ਨੌਰੇ ਨਾਰੇ ਲਾਉਂਦੇ ਰਹੋ ਜੇ, ਨਾਰੇ ਲਾਰਿਆਂ 'ਚ ਬਦਲਦੇ ਰਹਿਣਗੇ। ਤੇ ਆਪਾਂ ਪਹਿਲਾਂ ਅਮਰਿੰਦਰ ਸਿੰਘ ਨੂੰ ਗਾਲਾਂ ਕੱਢਦੇ ਸੀ, ਉਦੋਂ ਪਹਿਲਾਂ ਬਾਦਲ ਨੂੰ, ਹੁਣ ਭਗਵੰਤ ਨੂੰ, ਫਿਰ ਅਗਲੇ ਕਿਸੇ ਨੂੰ ਕੱਢੀ ਜਾਵਾਂਗੇ, ਆਹੀ ਹੋਊਗਾ।
ਕਿਉਂਕਿ ਬਾਹਰਲੀਆਂ ਸਰਕਾਰਾਂ ਚੰਗੀਆਂ ਨਹੀਂ, ਲੋਕ ਚੰਗੇ। ਜਦੋਂ ਉਹਨਾਂ ਨੇ ਡਿਮਾਂਡ ਕੀਤੀ ਤਾਂ ਉੱਥੇ ਮੁੱਦਿਆਂ ਤੇ ਇਲੈਕਸ਼ਨ ਹੋਣ ਲੱਗ ਗਏ ਤੇ ਮੁੱਦਿਆਂ ਦੇ ਹਿਸਾਬ ਨਾਲ ਸਿਸਟਮ ਚੱਲਣ ਲੱਗ ਗਿਆ। ਇਹ ਹੈ ਰਸਤਾ ਬਚਣ ਦਾ।
ਹੂੰ ਸਰਕਾਰ ਇਹ ਵੀ ਕਹਿ ਰਹੀ ਹੈ ਜੇ ਪੁਲਿਸ ਕੋਈ ਕੰਮ ਨਹੀਂ ਕਰਦੀ ਤਾਂ ਵੀ ਧਰਨੇ, ਜੇ ਕਰਦੀ ਹੈ ਤਾਂ ਵੀ ਧਰਨੇ। ਕਹਿੰਦੇ ਜਾਵੇ ਤਾਂ ਜਾਵੇ ਕਿੱਧਰ ਨੂੰ?
ਆਹੀ ਤਾਂ ਮਸਲਾ ਹੈ। ਉਹ ਉਹ ਕੰਮ ਕਰਦੀ ਹੈ ਜੋ ਨਹੀਂ ਕਰਨਾ ਚਾਹੀਦਾ, ਤੇ ਜੋ ਕਰਨਾ ਚਾਹੀਦਾ ਉਹ ਕਰਦੀ ਨਹੀਂ ਗੀ। ਤੁਹਾਨੂੰ ਉਦਾਹਰਨ ਦੇ ਚੁੱਕਿਆ ਕਿ ਇੱਕ ਬੰਦੇ ਦੇ, ਇੱਕ ਸ਼ਰੀਫ ਮੁੰਡੇ ਦੇ, ਜਿਹੜਾ ਚਾਰ ਭਾਸ਼ਾਵਾਂ ਜਾਣਦਾ ਸੀ, ਟੀਚਰ ਵੀ ਸੀ, ਉਹਦੇ ਸੋਲਾਂ ਥਾਂ ਕਰੰਟ ਲਾ ਕੇ ਮਾਰ ਦਿਓਗੇ? ਇਹ ਕੰਮ ਹੈ ਤੁਹਾਡਾ? ਜਾਂ ਇੱਥੇ ਜਿਹੜੇ ਆ ਹੁਣ ਮਾਰੇ ਆ ਮਲੋਟ ਕੋਲੇ ਮੁੰਡੇ, ਉਹ ਅਬੋਹਰ ਵਾਲੇ ਕੇਸ 'ਚ, ਜਾਂ ਪੀਲੀਭੀਤ ਵਾਲੇ ਮਾਰੇ ਆ, ਕਿੰਨੇ ਮਰਜ਼ੀ ਗਿਣ ਲਓ, ਜਾਂ ਜੋ ਲੱਖੇ ਨਾਲ ਕੀਤਾ।
ਉਹ ਕਹਿੰਦੇ ਜੀ ਜੇ ਕੋਈ ਕਿਸੇ ਦੇ ਬੱਚੇ ਨੂੰ ਚੱਕਦਾ, ਕਿਡਨੈਪ ਕਰਦਾ ਏ, ਫਿਰ ਉਹਨੂੰ ਫੜਿਆ ਜਾਂਦਾ ਏ, ਉੱਤੋਂ ਪੁਲਿਸ ਤੇ ਹਮਲਾ ਕਰੇ ਤਾਂ ਪੁਲਿਸ ਆਪਣੀ ਸੇਫਟੀ 'ਚ ਉਹਦੇ ਤੇ ਹਥਿਆਰ ਵੀ ਨਾ ਚੱਕੇ।
ਆਹ ਦੱਸਿਓ ਜੇ ਆਹ ਕਿਵੇਂ ਹੋਇਆ ਮੁਕਾਬਲਾ? ਆ ਡੀਆਈਜੀ ਕੀ ਕਹਿ ਗਿਆ ਤੇ ਬਾਅਦ ਚ ਕੰਪਲੇਂਟ ਕੀ ਬਣੀ ਹੈ? ਪਹਿਲਾਂ ਤਾਂ ਇਹ ਆਂਦੇ ਅਸੀਂ ਐਨਕਾਊਂਟਰ ਕਰਤਾ, ਬਾਅਦ ਚ ਆਂਦੇ ਨਹੀਂ, ਪੁਲਿਸ ਤਾਂ ਉਹਨਾਂ ਨੂੰ ਲੈ ਕੇ ਜਾ ਰਹੀ ਸੀ, ਅਟੈਕ ਹੋ ਗਿਆ, ਉਹ ਚੋਂ ਦੋਨੇ ਮਾਰੇ ਗਏ, ਬਾਕੀ ਪੁਲਿਸ ਨੂੰ ਕੁਝ ਨਹੀਂ ਹੋਇਆ। ਕਮਾਲ ਨਿਸ਼ਾਨੇ ਪਤੰਦਰਾ ਉਹਨਾਂ ਦੇ। ਇਹ ਇਹ ਕਹਿ ਰਹੇ ਆ। ਜਾਂ ਉਹ ਕਰਨਲ, ਆਪਣੇ ਜੋ ਕਰਨਲ ਸਾਹਿਬ ਸੀ, ਬਾਠ ਸਾਹਿਬ, ਉਹਦੀ ਉਹਦੇ ਨਾਲ ਕੀ ਹੋਇਆ? ਔਰ ਉਸ ਤੋਂ ਪਹਿਲਾਂ ਜਿਹਦੀ ਤੁਸੀਂ ਗੱਲ ਕਰ ਰਹੇ ਸੀ, ਉਹ ਬੱਚਾ ਜਿਹੜਾ ਅਗਵਾ ਹੋਇਆ ਸੀ, ਜਿਹਨੇ ਕੀਤਾ ਸੀ, ਜਦ ਕਿ ਉਹਨਾਂ ਦਾ ਫੈਮਿਲੀ ਡਿਸਪਿਊਟ ਸੀ, ਉਹਨੂੰ ਫੜ ਕੇ ਮਾਰਿਆ ਗਿਆ। ਉਹ ਆਰਡਰ ਕਿਹਦਾ ਸੀ? ਵੈਸੇ ਤਾਂ ਓਪਨ ਘੁੰਮ ਰਹੀ ਆ ਉਹ ਗੱਲ, ਬਹੁਤ ਟੌਪ ਤੋਂ ਆਰਡਰ ਆਇਆ ਸੀ, ਉਹ ਉੱਤੋਂ ਆਰਡਰ ਆਇਆ ਸੀ ਮਾਰਨ ਦਾ, ਔਰ ਮੁੰਡੇ ਨੂੰ ਮੁੱਧਾ ਪਾ ਕੇ ਗੋਲੀ ਮਾਰੀ ਗਈ। ਉਹ ਚੋਂ ਤਾਂ ਜ਼ਰਾ ਪੋਸਟਮਾਰਟਮ ਲੈ ਲਓ, ਕਿੰਨੀ ਗੋਲੀ ਗੋਲੀ ਨੇੜਿਓਂ ਵੱਜੀ ਹੈ। ਬੜਾ ਕੁਝ ਹੁੰਦਾ ਹੈ, ਇਹਨੂੰ ਕੱਢ ਲਓ ਜ਼ਰਾ। ਗੱਲ ਤਾਂ ਇਹ ਹੈ ਕਿ ਗੱਲ ਸਾਹਮਣੇ ਨਹੀਂ ਆਉਣ ਦਿੰਦੇ। ਕਿੱਥੇ ਆ ਉਹ ਪੋਸਟਮਾਰਟਮ? ਕੱਢੋ, ਪਾਓ ਪਬਲਿਕ ਡੋਮੇਨ 'ਚ।
ਕਹਿੰਦੇ ਜੀ ਫਿਰ ਜੇ ਕੋਈ ਇਦਾਂ ਦਾ ਧੱਕਾ ਹੁੰਦਾ ਫਿਰ ਕੋਰਟ ਕਚਹਿਰੀਆਂ ਕਾਹਦੇ ਵਾਸਤੇ ਨੇ? ਉੱਥੇ ਜਾ ਕੇ ਤੁਸੀਂ ਆਪਣਾ ਹੱਕ।
ਹੈਗਾ, ਕੋਰਟ 'ਚ ਲਾਈਨ ਲੱਗਦੀ ਹੈ ਔਰ ਉਹ ਵਾਰੀ ਆਉਂਦੀ ਕਿਤੇ ਤਿੰਨਾਂ ਚਾਰਾਂ ਸਾਲਾਂ ਬਾਅਦ, ਔਰ ਉਹ ਵੀ ਉਹਦੀ ਵਾਰੀ ਆਉਂਦੀ ਜਿਹਦੇ ਕੋਲੇ ਲੱਖਾਂ ਕਰੋੜਾਂ ਰੁਪਇਆ, ਜਿਹੜਾ ਉਹ ਵੱਡੇ ਵਕੀਲਾਂ ਨੂੰ ਦੇ ਸਕੇ। ਤੇ ਜੇ ਉਹ ਹੈਗਾ ਤੇ ਤੁਸੀਂ ਇੱਕ ਐਕਟ ਬਣਾਇਆ ਹੋਇਆ ਹੈ, ਉਹਨੂੰ ਮਾੜਾ ਜਿਹਾ ਸੁਚਾਰੂ ਕਰ ਦਿਓ। ਉਹ ਵੀ ਸੁਪਰੀਮ ਕੋਰਟ ਨੇ ਹੀ ਕਿਹਾ ਸੀ, ਸਾਡੇ ਕੋਰਟ ਨੇ ਹੀ ਕਿਹਾ ਸੀ, ਉਸ ਕਮੇਟੀ ਨੂੰ ਦੇ ਦਿਓ ਉਹ ਤਾਕਤਾਂ ਜਿਹਦੀ ਮੂਲ ਭਾਵਨਾ ਸੁਪਰੀਮ ਕੋਰਟ ਦੀ ਉਹ ਸੀ। ਉਹ ਕਿਉਂ ਨਹੀਂ ਮੰਨਦੇ? ਉਹ ਵੀ ਕੋਰਟ ਨੇ ਹੀ ਕਿਹਾ, ਮੰਨ ਜਾਓ, ਕੀ ਪ੍ਰੋਬਲਮ ਹੈ? ਇਹ ਗੱਲਾਂ ਕੀ ਨੇ ਨਾ, ਇਹ ਗੱਲਾਂ ਕੀ ਕਰਦੇ ਨੇ? ਇਹਨਾਂ ਨੇ ਆਮ ਤੌਰ ਤੇ ਆਪਣੇ ਲੋਕਾਂ ਨੂੰ ਭਰਮਾਇਆ ਕੀ ਹੈ ਕਿ ਕਿਸੇ ਵੀ ਗੱਲ ਨੂੰ ਉਹ ਨਰਬਦ ਨਰਬਦ ਤੰਦੂ ਘਾਰੇ 'ਚ ਵਸਾਉਣਾ ਹੈ ਤਾਂ ਇਧਰੋਂ ਵੀ ਗੱਲ ਕਰਾ ਦਿਓ, ਰੌਲਾ ਪਵਾ ਦਿਓ, ਬਸ ਕੰਮ ਹੋ ਜੂ। ਔਰ ਸਾਡੇ ਚਿੱਕੜ ਚੌਧਰੀ ਬਥੇਰੇ ਫਿਰਦੇ ਹੁੰਦੇ ਆ। ਆ ਮੈਂ ਆਪਾਂ ਗੱਲਾਂ ਕਰ ਰਹੇ ਆ, ਤੁਹਾਡੇ ਇਹਦੇ ਤੇ ਹੀ ਵੇਖਿਓ ਜੇ ਕਿੰਨੇ ਕਮੈਂਟ ਕਰਨਗੇ ਉਹਨਾਂ ਦੇ, ਕਿਤੇ ਕਮੈਂਟ ਪੜ੍ਹਿਓ ਜੇ ਕੋਈ ਸਾਰਥਕ ਹੁੰਦਾ ਹੈ। ਕਈ ਤਾਂ ਹਿੰਦੀ 'ਚ ਹੀ ਕਰੀ ਜਾਂਦੇ, ਉਹਨਾਂ ਨੂੰ ਪਤੰਦਰਾਂ ਨੂੰ ਪੰਜਾਬ ਦੀ ਬੜੀ ਚਿੰਤਾ ਹੋ ਗਈ ਹੈ, ਆ ਸ਼ਾਇਦ ਦਿੱਲੀ ਵਾਲਿਆਂ ਦੇ ਨਾਲ ਹੀ ਆ ਗਏ ਆ। ਇਹ ਕੀ ਹੈ? ਇਹ ਉਹ ਲੋਕ ਨੇ ਜੋ ਗੱਲ ਨੂੰ ਭਰਮਾਉਣਾ ਚਾਹੁੰਦੇ ਆ। ਇਹ ਦੱਸ ਦੇਣ ਲੌਜੀਕਲੀ, ਮੈਂ ਆਣਾ ਇਹਨਾਂ ਦਾ ਮੁੱਖ ਮੰਤਰੀ ਹੋਵੇ, ਇਹਨਾਂ ਦਾ ਕੋਈ ਮਿਨਿਸਟਰ ਹੋਵੇ, ਇਹਨਾਂ ਦਾ ਏਜੀ ਆਫਿਸ ਹੋਵੇ, ਇਹਨਾਂ ਦਾ ਕੋਈ ਬੰਦਾ ਹੋਵੇ, ਪਬਲਿਕ ਦੇ ਸਾਹਮਣੇ ਬਾ ਕੇ ਕੱਲਾ ਮੇਰੇ ਨਾਲ ਹੀ ਗੱਲ ਕਰ ਲਓ ਦਸ ਮਿੰਟ। ਚਲੋ ਮੇਰੇ ਨਾਲ ਛੱਡੋ, ਨਹੀਂ ਕਰ ਪਾਉਣਗੇ। ਜਿਹੜਾ ਬੰਦਾ ਸਾਡੀ ਟੀਮ ਦਾ ਚੁਣ ਲੈਣ, ਉਹਦੇ ਨਾਲ ਗੱਲ ਕਰ ਲੈਣ, ਅਸੀਂ ਨੀਤੀਆਂ ਦੇ ਕੇ ਬਾਹ ਦੇਵਾਂਗੇ। ਇਹ ਪੁੱਛਾਂਗੇ ਕਿ ਦੱਸੋ ਇਹ ਗਲਤ ਹੈ ਜਾਂ ਸਹੀ ਹੈ। ਜੇ ਇਹ ਸਹੀ ਹੈ, ਜਿਹਨੂੰ ਪਹਿਲਾਂ ਇਹ ਵੀ ਕਹਿੰਦੇ ਰਹੇ ਨੇ ਕਿ ਐਂ ਕਰਾਂਗੇ, ਉਹਨੂੰ ਮੰਨਣਗੇ? ਵੀਹ ਹਜ਼ਾਰ ਕਰੋੜ ਰੁਪਇਆ ਰੇਤੇ ਚੋਂ ਬਚ ਸਕਦਾ ਹੈ। ਇਹ ਮੈਂ ਨਹੀਂ ਕਹਿ ਰਿਹਾ, ਇਹ ਅਰਵਿੰਦ ਕੇਜਰੀਵਾਲ ਕਹਿ ਰਿਹਾ ਸੀ।
ਜੀ।
ਹੁਣ ਉਹ ਦੱਸੂਗਾ ਕਿ ਉਹ ਵੀਹ ਹਜ਼ਾਰ ਰੁਪਇਆ, ਵੀਹ ਹਜ਼ਾਰ ਕਰੋੜ ਰੁਪਇਆ ਉਹ ਕਿੱਧਰ ਗਿਆ? ਪਿਛਲੇ ਸਾਲ ਦਾ ਗਵਰਨਮੈਂਟ ਦਾ ਰੈਵਨਿਊ ਪਤਾ ਕਿੰਨਾ ਹੈ? ਗਵਰਨਮੈਂਟ ਦਾ ਰੈਵਨਿਊ ਹੈਗਾ ਦੋ ਸੌ ਅਠਾਸੀ ਕਰੋੜ, ਦੋ ਸੌ ਅਠਾਸੀ ਕਰੋੜ, ਹਨਾ? ਔਰ ਕਰਪਸ਼ਨ ਜਿਹਦੀ ਇਹ ਗੱਲ ਕੀਤੀ ਸੀ ਇਹਨੇ ਆਪਣੇ ਨੇ, ਕੀ ਨਾਂ ਇਹਦਾ, ਕੇਜਰੀਵਾਲ ਨੇ, ਉਹ ਵੀਹ ਹਜ਼ਾਰ ਕਰੋੜ ਕਿੱਧਰ ਗਿਆ? ਦੱਸ ਦੇ। ਉਦੋਂ ਗਲਤ ਬੋਲਿਆ ਸੀ ਕਿ ਹੁਣ ਗਲਤ ਹੋ ਰਿਹਾ? ਇਹ ਤਾਂ ਦੋ ਸੌ ਅਠਾਸੀ ਕਰੋੜ ਹੀ ਹੋਇਆ, ਬਾਕੀ ਵੀਹ ਹਜ਼ਾਰ ਕਰੋੜ ਕੌਣ ਲੈ ਗਿਆ? ਮੈਂ ਦੱਸ ਦਿੰਦਾ, ਇਹ ਨਹੀਂ ਦੱਸ ਪਾਉਣਗੇ। ਇਹ ਗਿਆ ਹੈਗਾ ਇਹਨਾਂ ਦੀ ਜੇਬ 'ਚ, ਜਿਵੇਂ ਕਿ ਪਿਛਲੀ ਵਾਰੀ ਇਹ ਗਿਆ ਸੀਗਾ ਕਾਂਗਰਸੀਆਂ ਦੀ ਜੇਬ 'ਚ, ਉਦੋਂ ਪਹਿਲਾਂ ਗਿਆ ਸੀ ਆਪਣਾ ਬੀਜੇਪੀ ਵਾਲੇ ਤੇ ਅਕਾਲੀਆਂ ਦੀ ਜੇਬ 'ਚ। ਆਹ ਮਸਲਾ ਹੈ। ਪਹਿਲਾਂ ਇਹਨਾਂ ਨੇ ਵੋਟ ਲੈਣੀ ਸੀ, ਗਈ ਗਏ, ਹੁਣ ਨੀਅਤ ਬਦਲ ਗਈ, ਆਂਦੇ ਯਾਰ ਵੀਹ ਹਜ਼ਾਰ ਕਰੋੜ ਅਸੀਂ ਕਿਉਂ ਨਾ ਕਮਾਈਏ, ਹੁਣ ਉਹ ਕਮਾਉਣ ਲੱਗ ਗਏ। This is the problem. ਮੈਂ ਨਾ ਦੱਸ ਤਾਂ ਦੇਣ ਕਿ ਇਹ ਕਿਹਾ ਸੀ ਕਿ ਨਹੀਂ ਕਿਹਾ ਸੀ। ਕੀ ਭਗਵੰਤ ਸਿੰਘ ਮਾਨ ਨੇ, ਕੁਲਤਾਰ ਸਿੰਘ ਸੰਧਵਾਂ ਨੇ ਬੁੱਢੇ ਨਾਲੇ ਤੇ ਤੁਰ ਕੇ ਕਿਹਾ ਨਹੀਂ ਸੀ ਕਿ ਇਹ ਗਲਤ ਪਾਣੀ ਹੈ, ਕਾਲਾ ਪਾਣੀ ਹੈ, ਬੰਦ ਹੋਣਾ ਚਾਹੀਦਾ? ਕੀ ਭਗਵੰਤ ਮਾਨ ਸੇਤੀਆ ਪੇਪਰ ਮਿੱਲ ਹੈ ਮੁਕਤਸਰ, ਰਪਾਣਾ, ਗੋਨਿਆਣਾ ਤੇ ਰੂੜੇ ਰੂੜਿਆਂ ਵਾਲੀ ਦੇ ਵਿੱਚ, ਕੀ ਉੱਥੇ ਬਹਿ ਕੇ ਭਗਵੰਤ ਮਾਨ ਰੋਇਆ ਨਹੀਂ ਸੀ? ਰੋਇਆ ਨਹੀਂ ਸੀ ਕਿ ਪਾਣੀ ਗੰਦਾ ਹੈ? ਮੈਨੂੰ ਦੱਸਿਆ ਉੱਥੇ ਬੰਦਿਆਂ ਨੇ, ਮੈਂ ਕਿਹਾ ਕਰ ਹੋਰ ਬੰਦੇ ਸਾਦੇ ਇਸੇ ਵੱਟ ਤੇ ਬਹਿ ਕੇ ਆਪਾਂ ਮੁੱਖ ਮੰਤਰੀ ਨੂੰ ਰੋ ਲੈਂਦੇ, ਹੋਰ ਕੀ ਕਰੀਏ? ਕੀ ਇਹਨਾਂ ਦਾ ਉਹ ਕਿਹਾ ਗਲਤ ਸੀ ਉਦੋਂ ਜਾਂ ਹੁਣ ਗਲਤ ਹੈ? ਕੋਈ ਬੰਦਾ ਇਹਦਾ ਜਵਾਬ ਦੇ ਦੇ ਮੈਨੂੰ। ਔਰ ਜਿਹੜਾ ਬੰਦਾ ਜਵਾਬ ਨਾ ਦੇ ਪਾਵੇ ਆਪਦੀ ਜਨਤਾ ਦਾ, ਜਿਨ੍ਹਾਂ ਨੇ ਉਹਨੂੰ ਵੋਟਾਂ ਪਾ ਕੇ ਚੁਣਿਆ, ਲਾਹਨਤ ਆ ਉਸ ਬੰਦੇ ਤੇ, ਚਾਹੇ ਉਹ ਕੋਈ ਐਮਐਲਏ ਹੋਵੇ, ਚਾਹੇ ਕੋਈ ਮਿਨਿਸਟਰ ਹੋਵੇ, ਚਾਹੇ ਮੁੱਖ ਮੰਤਰੀ ਹੋਵੇ। ਔਰ ਇਹ ਇਕੱਲਾ ਇਹ ਨਹੀਂ ਗੇ, ਮੈਂ ਤੁਹਾਨੂੰ ਫੇਰ ਕਹਿ ਰਿਹਾ, ਇਦੂੰ ਪਹਿਲਾਂ ਵਾਲੇ ਇਦੂੰ ਵੀ ਗੰਦੇ ਸੀ ਤੇ ਉਦੋਂ ਪਹਿਲਾਂ ਵਾਲੇ ਵੀ ਗੰਦੇ ਸੀ। ਔਰ ਇੱਕ ਗੱਲ ਮੈਂ ਹੋਰ ਕਹਿਣਾ ਜਿਹੜੀ ਮੈਨੂੰ ਸਟਰੋਂਗਲੀ ਲੱਗ ਰਹੀ ਹੈ, ਜੇ ਪੰਜਾਬ ਬਚਾਉਣਾ ਪਹਿਲਾਂ ਤਾਂ ਇਹਨਾਂ ਰਾਸ਼ਟਰੀ ਪਾਰਟੀਆਂ ਤੋਂ ਬਚ ਜਾਓ, ਕਿਉਂਕਿ ਉਹਨਾਂ ਨੂੰ ਪੰਜਾਬ ਸਮਝ ਨਹੀਂ ਆ ਰਿਹਾ। ਜੇ ਆ ਰਿਹਾ ਹੁੰਦਾ ਤਾਂ ਇਹ ਬਚਾ ਚੁੱਕੇ ਹੁੰਦੇ। ਹੁਣ ਤੱਕ ਇਹਨਾਂ ਨੇ ਬਚਾਇਆ ਨਹੀਂਗਾ, ਇਹਨਾਂ ਨੇ ਬਰਬਾਦ ਕੀਤਾ ਹੈ। ਆ ਜੋ ਕੁਝ ਹੋਇਆ ਸਾਡੇ ਨਾਲ, ਚਾਹੇ ਪੰਜਾਬੀ ਬੋਲੀ ਲਈ ਆਪਾਂ ਸੂਬਾ ਚੁਣ ਰਹੇ ਸੀ, ਚਾਹੇ ਨਕਸਲਾਈਟ ਲਹਿਰ ਆਈ, ਲਾਲ ਪਾਰਟੀ ਆਈ ਉਦੋਂ ਪਹਿਲਾਂ, ਚਾਹੇ ਉਸ ਤੋਂ ਬਾਅਦ ਖਾੜਕੂ ਲਹਿਰ ਆਈ, ਜਾਂ ਹੁਣ ਕਿਸਾਨ ਯੁੱਗ ਤੇ ਆ ਸਾਰਾ ਕੁਝ ਜੋ ਆਪਾਂ ਕਰ ਰਹੇ ਹਾਂ, ਇਸ ਦਿਨੋਂ ਦਿਨ ਪਹਿਲੇ ਨੰਬਰ ਦਾ ਸੂਬਾ ਆਖਰੀ ਸੂਬਾ ਕਿਵੇਂ ਹੋ ਗਿਆ?
ਧੱਕਾ ਕੌਣ ਕਰ ਰਿਹਾ ਹੈ? ਬੱਤੀ ਐਮ ਏ ਐਫ ਪਾਣੀ ਸੀ ਆਜ਼ਾਦੀ ਤੋਂ ਪਹਿਲਾਂ, ਤਾਂ ਇੱਕ ਸੌ ਸੱਠ ਐਮ ਏ ਐਫ ਪਾਣੀ ਸੀ। ਅੱਜ ਪੰਜਾਬ ਕੋਲੇ ਕਿੰਨਾ ਬਚਿਆ? ਗਿਆਰਾਂ, ਉਹ ਵੀ ਕਹਿਣ ਨੂੰ ਹੈ ਸੱਤ ਅੱਠ ਹੈ। ਪਾ ਥੱਲਿਓਂ ਬੰਜਰ ਹੁੰਦੀ ਜਾ ਰਹੀ ਹੈ ਜ਼ਮੀਨ, ਕਿਉਂਕਿ ਆਪਾਂ ਥੱਲਿਓਂ ਪਾਣੀ ਕੱਢ ਰਹੇ ਹਾਂ, ਨਹਿਰਾਂ ਕਿਸੇ ਹੋਰ ਪ੍ਰਦੇਸ਼ਾਂ ਨੂੰ ਜਾ ਰਹੀਆਂ ਨੇ। ਇਹ ਕਿਹਨੇ ਕੀਤਾ ਹੈ? ਉਹ ਭੁੱਲ ਜਾਣਗੇ। ਸਾਰੀਆਂ ਸੰਧੀਆਂ ਗਿਣਾਵਾਂ ਕਾਂਗਰਸ ਨੇ ਅਠਤਾਲੀ, ਬਵੰਜਾ, ਸੱਠ, ਆਪਣਾ ਜਿਹੜਾ ਰੀਆਰਗੇਨਾਈਜੇਸ਼ਨ ਐਕਟ ਆਇਆ ਛਿਆਹਠ, ਫਿਰ ਛਿਹੱਤਰ, ਅੱਸੀ, ਪਚਾਸੀ, ਆਪਣਾ ਜਿਹੜਾ ਅਮਰਿੰਦਰ ਸਿੰਘ ਦਾ ਸੀ ਤਿੰਨ। ਇਹ ਕਿਹਨੇ ਕਿਹਨੇ ਕੀਤੇ ਆ? ਇਹ ਸੰਨ ਜਿਹੜੇ ਇਹਨਾਂ ਦੀਆਂ ਹੀ ਕਰਤੂਤਾਂ ਨੇ, ਜਿਹਦੇ ਚ ਅਕਾਲੀ ਬੀਜੇਪੀ ਵੀ ਆਏ ਨੇ ਔਰ ਬਾਅਦ ਚ ਹੁਣ ਇਨਕਲਾਬੀ ਆ ਗਿਆ। ਅੱਗੇ ਮਤਾ ਪਾਸ ਕਰਤਾ, ਪਾਣੀ ਨਹੀਂ ਦੇਵਾਂਗੇ, ਉਹ ਉੱਥੇ ਸੈਂਟਰਲ ਫੋਰਸ ਬਵਾਤੀ। ਹੁਣ ਆਂਦੇ ਮਤਾ ਪਾ ਰਹੇ ਆ ਕਿ ਨਹੀਂ ਪੈਸੇ ਦੇਵਾਂਗੇ ਇਹਨਾਂ ਨੂੰ ਪੈਸੇ। ਮੈਨੂੰ ਇਹ ਦੱਸੇ, ਜਿਹੜਾ ਉਹ ਡਰਾਮਾ ਕੀਤਾ ਸੀ ਦਸ ਦਿਨ, ਉਹਦਾ ਖੱਟਿਆ ਕੀ ਸੀ ਇਹਨਾਂ ਨੇ? ਕੀ ਇਹ ਪਾ ਰਹੇ ਨੇ ਕਿ ਉਹ ਜਿਹੜਾ ਡੈਮ ਸੇਫਟੀ ਐਕਟ ਆ ਉਹਨੂੰ ਕੈਂਸਲ ਕਰਾਂਗੇ? ਕਹਿ ਰਹੇ ਨੇ ਕਿ ਇਹ ਪੂਰਾ ਹੁਣ ਤਾਂ ਦੋ ਤਿਹਾਈ ਬਹੁਮਤ ਉਹਦੇ ਨਾਲ ਕਹਿਣਗੇ ਸਾਰੇ ਪੁਰਾਣੇ ਸਮਝੌਤੇ ਕੈਂਸਲ ਔਰ ਸੁਪਰੀਮ ਕੋਰਟ ਦੇ ਵਿੱਚ ਇੱਕ ਨਵੀਂ ਰਿਟ ਦਾਇਰ ਕੀਤੀ ਜਾਵੇ, ਇੱਕ ਪੈਨਲ ਬਣਾਇਆ ਜਾਵੇ। ਕਿ ਇਹ ਬਾਕੀ ਦੇ ਸੂਬੇ ਨੇ ਜਿੰਨੇ, ਉਹਨਾਂ ਕੋਲੇ ਲਾਮਬੰਦੀ ਕਰ ਰਹੇ ਨੇ, ਜੋ ਫੈਡਰਲਿਜ਼ਮ ਦਾ ਘਾਣ ਹੋਇਆ ਹੈ, ਉਹ ਸਟਾਲਿਨ ਲੱਗਿਆ ਹੋਇਆ ਹੈ, ਈਵਨ ਮਮਤਾ ਬੈਨਰਜੀ ਵੀ ਥੋੜਾ ਥੋੜਾ ਕੰਮ ਕਰ ਰਹੀ ਹੈ, ਸਾਰੇ ਸਾਊਥ ਸਟੇਟ ਲੱਗੇ ਹੋਏ ਨੇ। ਕੀ ਇਹ ਕਰ ਰਹੇ ਨੇ ਉਹਨਾਂ ਨਾਲ ਲਾਮਬੰਦੀ ਜਾ ਕੇ? ਇਹ ਤਾਂ ਮਿਲਦਾ ਵੀ ਨਹੀਂ ਉਹਨਾਂ ਨੂੰ। ਜਦੋਂ ਇਹਨਾਂ ਨੇ ਪਿਛਲੀ ਵਾਰੀ ਕਾਂਗਰਸ ਨਾਲ ਸਮਝੌਤਾ ਕੀਤਾ ਸੀ, ਕੀ ਇਹਨਾਂ ਨੇ ਉਦੋਂ ਉਹਦੇ ਨਾਲ ਗੱਲ ਕੀਤੀ ਸੀ ਕਿ ਜੇ ਤੁਹਾਡੀ ਸਰਕਾਰ ਆ ਗਈ, ਜਿਹੜਾ ਕੀ ਇਹਨਾਂ ਦਾ ਨਾਂ ਸੀ ਇੰਡੀਆ, ਇਹਨਾਂ ਦੇ ਅਲਾਈਅੰਸ ਦਾ, ਉਹਦੇ ਵਿੱਚ ਜੋ ਉੱਨੀ ਸੌ ਪੰਜਾਹ ਦੇ ਵਿੱਚ ਅਧਿਕਾਰ ਮਿਲੇ ਸੀਗੇ ਸੂਬਿਆਂ ਨੂੰ, ਉਹ ਦੁਬਾਰਾ ਮਿਲਣਗੇ? ਕੀ ਇਹਨਾਂ ਨੇ ਗੱਲ ਕੀਤੀ? ਜਮਾਂ ਨਹੀਂ ਕੀਤੀ, ਸਿਰਫ ਜਿੱਤਣ ਲਈ ਬਹਿ ਗਏ। ਮੈਂ ਅੱਜ ਆਣਾ, ਜਿਹੜੀ ਵੀ ਪੰਜਾਬ ਦੀ ਪਾਰਟੀ ਹੋਵੇ, ਜਿਹੜੇ ਵੀ ਬੰਦੇ ਹੋਣ, ਉਹ ਇਹਨਾਂ ਗੱਲਾਂ ਤੇ ਪਹਿਰਾ ਦੇਣ। ਜਦੋਂ ਐਮਪੀ ਦੀ ਚੋਣ ਲੜਨ ਤਾਂ ਕਹਿਣਗੇ ਪਾਰਲੀਮੈਂਟ 'ਚ ਇਹ ਅਧਿਕਾਰਾਂ ਲਈ ਲੜਾਈ ਹੋਊਗੀ ਔਰ ਬਾਕੀ ਸੂਬਿਆਂ ਦੀ ਲਾਮਬੰਦੀ ਹੋਊ। ਤੇ ਜੇ ਪੰਜਾਬ 'ਚ ਬਣ ਜੋ ਸਟੇਟ ਗਵਰਨਮੈਂਟ ਕਰ ਸਕਦੀ ਹੈ, ਜਿਹੜੇ ਪੈਂਤੀ ਮੁੱਦੇ ਅਸੀਂ ਲਿਖ ਕੇ ਦੇ ਰਹੇ ਹਾਂ ਉਹਨਾਂ ਤੇ ਖੜਨਗੇ। ਨਹੀਂ ਖੜਨਗੇ ਤਾਂ ਮੈਂ ਲੋਕਾਂ ਨੂੰ ਕਹੂੰਗਾ ਇਹਨਾਂ ਦੇ ਜੁੱਤੀਆਂ ਮਾਰ ਕੇ ਭਜਾ ਦਿਓ, ਨਹੀਂ ਤਾਂ ਜੋ ਤੁਹਾਡੇ ਨਾਲ ਹੁਣ ਹੋ ਚੁੱਕਿਆ ਇਦੋਂ ਵੀ ਮਾੜਾ ਹੋਊਗਾ, ਚਾਹੇ ਪੁਲਿਸੀ ਜ਼ਬਰ ਹੋਵੇ, ਚਾਹੇ ਤੁਹਾਡੀ ਸਿਵਲ ਐਡਮਿਨਿਸਟ੍ਰੇਸ਼ਨ ਹੋਵੇ, ਤੁਹਾਡੇ ਰੈਵਨਿਊ ਦੀ ਗੱਲ ਹੋਵੇ। ਪੰਜਾਬ ਬਰਬਾਦ ਹੋ ਗਿਆ। ਦਸ ਲੱਖ ਕਰੋੜ ਦੀ ਇਕਨੋਮੀ ਹੈ, ਸਾਢੇ ਚਾਰ ਲੱਖ ਕਰੋੜ ਤੁਹਾਡੇ ਤੇ ਕਰਜ਼ਾ ਹੋ ਗਿਆ। ਜਿਸ ਦਿਨ ਪੰਜ ਲੱਖ ਕਰੋੜ ਟੱਪ ਗਿਆ, ਤੁਹਾਨੂੰ ਕਰਜ਼ਾ ਵੀ ਨਹੀਂ ਮਿਲਣਾ ਤੇ ਤੁਸੀਂ ਤਨਖਾਹਾਂ ਨਹੀਂ ਦੇ ਪਾਓਗੇ, ਬਰਬਾਦ ਹੋ ਚੁੱਕੇ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਅਮਿਤੋਜ ਮਾਨ। ਫਿਲਹਾਲ ਸਾਨੂੰ ਦਿਓ ਆਗਿਆ, ਧੰਨਵਾਦ।